ਪਹਿਲਗਾਮ ਹਮਲੇ ਤੋਂ ਬਾਅਦ ਲਗਾਤਾਰ ਭਾਰਤ ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਿਹਾ। ਦੱਸ ਦਈਏ ਕਿ ਲਗਾਤਾਰ ਜਿਹੜੇ ਭਾਰਤ ਦੇ ਰੱਖਿਆ ਮੰਤਰੀ ਅਤੇ ਪੀਐਮ ਦੀ ਜਿਹੜੀ ਮੀਟਿੰਗ ਹੋਈ ਆ, ਉਸ ਤੋਂ ਬਾਅਦ ਹੁਣ ਲਗਾਤਾਰ ਜਿਹੜੀ ਸਿਆਸਤ ਆ ਉਹ ਭਖਦੀ ਹੋਈ ਨਜ਼ਰ ਆ ਰਹੀ ਆ। ਦੱਸ ਦਈਏ ਕਿ ਪੀਐਮ ਅਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਦੀ ਮੀਟਿੰਗ ਤੋਂ ਬਾਅਦ ਇੱਕ ਵੱਡਾ ਬਿਆਨ ਆ ਜਿਹੜਾ ਸਾਹਮਣੇ ਆਇਆ। ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਜਿਹੜਾ ਵੱਡਾ ਬਿਆਨ ਸਾਹਮਣੇ ਆਇਆ, ਉਹਨਾਂ ਨੇ ਕਿਹਾ ਹੈ ਕਿ ਜਿਹੜੀਆਂ ਤਿੰਨੋਂ ਫੋਰਸਸ ਨੇ, ਜਲ, ਥਲ ਤੇ ਵਾਯੂ ਸੈਨਾ ਹੈ ਜਿਹੜੀ, ਉਹ ਤਿਆਰ ਬਰ ਤਿਆਰ ਹੈ ਕਿਸੇ ਵੀ ਐਕਸ਼ਨ ਦੇ ਲਈ। ਜਿਹੜਾ ਉਹ ਹੁਣ ਸਾਰੀਆਂ ਤਿਆਰੀਆਂ ਮੁਕੰਮਲ ਕਰ ਲੀਆਂ ਗਈਆਂ ਨੇ। ਦੱਸ ਦਈਏ ਕਿ ਬੀਤੇ ਦਿਨ ਪਹਿਲਗਾਮ ਦੇ ਵਿੱਚ ਇੱਕ ਅੱਤਵਾਦੀ ਹਮਲਾ ਹੁੰਦਾ, ਜਿਸ ਦੇ ਵਿੱਚ ਜਿਹੜੇ ਸਤਾਈ ਲੋਕ ਸੀ ਉਹਨਾਂ ਦੀ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜਾ ਭਾਰਤ ਐਕਸ਼ਨ ਮੋਡ ਦੇ ਵਿੱਚ ਦਿਖਾਈ ਦਿੱਤਾ ਸੀ, ਜਿਸ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਿਹੜੀ ਜਲ ਸੰਧੀ ਸੀ ਉਸ ਨੂੰ ਵੀ ਰੱਦ ਕਰ ਦਿੱਤਾ ਗਿਆ ਸੀ, ਪਾਣੀ ਰੋਕ ਦਿੱਤਾ ਗਿਆ ਸੀ, ਤਾਂ ਹੋਰ ਵੀ ਜਿਹੜੇ ਸਮਝੌਤੇ ਸੀ ਉਹਨਾਂ ਨੂੰ ਰੱਦ ਕੀਤਾ ਗਿਆ ਸੀ। ਨਾਲ ਹੀ ਜਿੰਨੇ ਵੀ ਜਿਹੜੇ ਪਾਕਿਸਤਾਨੀ ਆਪਣਾ ਵੀਜ਼ਾ ਲਵਾ ਕੇ ਭਾਰਤ ਆਏ ਸੀ ਤਾਂ ਉਹਨਾਂ ਨੂੰ ਅੜਤਾਲੀ ਘੰਟਿਆਂ ਦੇ ਅੰਦਰ ਜਿਹੜਾ ਭਾਰਤ ਛੱਡਣ ਦਾ ਹੁਕਮ ਹੈ ਉਹ ਦਿੱਤਾ ਗਿਆ ਸੀ। ਨਾਲ ਹੀ ਜਿਹੜੀਆਂ ਡਿਪਲੋਮੈਟਸ ਪਾਕਿਸਤਾਨ ਦੇ ਇੰਡੀਆ ਦੇ ਵਿੱਚ ਮੌਜੂਦ ਸੀ ਤਾਂ ਉਹਨਾਂ ਨੂੰ ਵੀ ਜਿਹੜਾ ਉਹ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਸੀ ਭਾਰਤ ਛੱਡਣ ਦੇ ਲਈ। ਤਾਂ ਹੁਣ ਜਿਹੜਾ ਐਕਸ਼ਨ ਮੋਡ ਹੈ ਉਹ ਦਿਖਾਈ ਦਿੱਤਾ। ਦੱਸ ਦਈਏ ਕਿ ਜਿੰਨੇ ਵੀ ਜਿਹੜੀਆਂ ਸੈਨਾ ਨੇ, ਜਲ ਸੈਨਾ, ਵਾਯੂ ਸੈਨਾ, ਚਾਹੇ ਫਿਰ ਜਿਹੜਾ ਏਅਰ ਫੋਰਸ ਹੈ, ਹਵਾਈ ਸੈਨਾ ਹੈ, ਤਾਂ ਉਹਨਾਂ ਨੂੰ ਹੁਣ ਜਿਹੜਾ ਪੂਰਾ ਐਕਸ਼ਨ ਮੋਡ ਦੇ ਵਿੱਚ ਅਲਰਟ ਆ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡੀਆਂ ਤਿੰਨੋਂ ਫੋਰਸਿਸ ਨੇ ਜਿਹੜੀਆਂ ਉਹ ਤਿਆਰ ਨੇ ਕਿਸੇ ਵੀ ਐਕਸ਼ਨ ਮੋਡ ਦੇ ਲਈ। ਦੱਸ ਦਈਏ ਕਿ ਹੁਣ ਜਿਹੜੀ ਹੈ ਕਿਸੇ ਵੀ ਕਾਰਵਾਈ ਦੇ ਲਈ ਤਿਆਰ ਆ, ਭਾਰਤੀ ਫੌਜਾਂ ਤਿਆਰ ਬਰ ਤਿਆਰ ਨੇ, ਕਿਉਂਕਿ ਬੀਤੇ ਦਿਨ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਉਸ ਤੋਂ ਬਾਅਦ ਸਾਰੇ ਭਾਰਤੀਆਂ ਦੇ ਮਨ ਦੇ ਵਿੱਚ ਜਿਹੜਾ ਰੋਸ ਹੈ ਉਹ ਭਰਿਆ ਹੋਇਆ। ਤਾਂ ਹੁਣ ਫੌਜ ਕਿਸੇ ਵੀ ਕਾਰਵਾਈ ਦੇ ਲਈ ਤਿਆਰ ਹੈ। ਰੱਖਿਆ ਮੰਤਰੀ ਦਾ ਪੀਐਮ ਦੇ ਨਾਲ ਮੀਟਿੰਗ ਤੋਂ ਬਾਅਦ ਵੱਡਾ ਬਿਆਨ ਸਾਹਮਣੇ ਆਇਆ, ਹੋ ਸਕਦਾ ਵੱਡਾ ਐਕਸ਼ਨ। ਪੀਐਮ ਮੋਦੀ ਤੇ ਰੱਖਿਆ ਮੰਤਰੀ ਦੀ ਬੈਠਕ ਦੇ ਨਾਲ ਜੁੜੀ ਵੱਡੀ ਖਬਰ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਵੱਲੋਂ ਕਿਹਾ ਗਿਆ ਹੈ ਕਿ ਫੌਜ ਕਿਸੇ ਵੀ ਕਾਰਵਾਈ ਦੇ ਲਈ ਤਿਆਰ ਹੈ। ਰਾਜਨਾਥ ਸਿੰਘ ਨੇ ਕਿਹਾ ਕਿ ਤਿੰਨੋਂ ਫੌਜਾਂ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਨੇ। Indian Army, Indian Navy, Indian Air Force, ਤਿੰਨੋਂ ਜਿਹੜੀਆਂ ਸੈਨਾ ਨੇ ਉਹਨਾਂ ਨੂੰ ਤਿਆਰ ਰੱਖਿਆ ਗਿਆ ਹੈ। ਤਾਂ ਹੁਣ ਭਾਰਤ ਕਿਸੇ ਵੱਡੇ ਜਿਹੜਾ ਉਹ ਉਹ ਐਕਸ਼ਨ ਕਰ ਸਕਦਾ, ਕਿਉਂਕਿ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਉਦੋਂ ਤੋਂ ਬਾਰਡਰਾਂ ਤੇ ਵੀ ਜਿਹੜੀ ਸੁਰੱਖਿਆ ਹੈ ਉਹ ਵਧਾਈ ਗਈ ਆ। ਅਟਾਰੀ ਬਾਰਡਰ ਹੈ ਜਿਹੜਾ ਉਸ ਨੂੰ ਵੀ ਬੰਦ ਕਰ ਦਿੱਤਾ ਗਿਆ। ਤਾਂ ਹੁਣ ਲਗਾਤਾਰ ਜਿਹੜਾ ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਹੈ ਉਹ ਵਾਧਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਇਹ ਕਈ ਜਿਹੜੀਆਂ ਬੇਤੁਕੇ ਬਿਆਨ ਨੇ ਉਹ ਪਾਕਿਸਤਾਨ ਤੋਂ ਸਾਹਮਣੇ ਆਏ ਨੇ, ਜਿਸ ਤੋਂ ਬਾਅਦ ਜਿਹੜਾ ਭਾਰਤੀਆਂ ਦੇ ਅੰਦਰ ਰੋਸ਼ ਹੈ ਉਹ ਹੋਰ ਵਾਧਾ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਕਿਸੇ ਵੀ ਵੱਡੇ ਐਕਸ਼ਨ ਦੇ ਵੱਲ ਭਾਰਤ ਵੱਧ ਸਕਦਾ ਹੈ, ਕਿਉਂਕਿ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਵੱਲੋਂ ਵੱਡਾ ਬਿਆਨ ਆ ਜਿਹੜਾ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਤਿੰਨੋਂ ਜਿਹੜੀਆਂ ਫੋਰਸਸ ਨੇ, ਇੰਡੀਅਨ ਆਰਮੀ ਹੈ, ਇੰਡੀਅਨ ਨੇਵੀ ਹੈ, ਇੰਡੀਅਨ ਏਅਰ ਫੋਰਸ ਹੈ, ਤਿੰਨੋਂ ਜਿਹੜੀਆਂ ਆਰਮੀ ਫੋਰਸਸ ਨੇ ਤਾਂ ਇਹਨਾਂ ਨੂੰ ਤਿਆਰ ਕਰ ਦਿੱਤਾ ਗਿਆ ਹੈ। ਕਿਸੇ ਵੀ ਐਕਸ਼ਨ ਦੇ ਵਾਸਤੇ ਕੋਈ ਵੀ ਜਿਹੜੀ ਵੱਡੀ ਕਾਰਵਾਈ ਆ ਉਹ ਆਰੰਭੀ ਜਾ ਸਕਦੀ ਹੈ, ਕਿਉਂਕਿ ਬਾਰਡਰਾਂ ਦੇ ਉੱਤੇ ਜਿਹੜੀ ਸੈਨਾ ਹੈ ਉਹ ਵੀ ਵਧਾ ਦਿੱਤੀ ਗਈ ਆ, ਚੌਕਸੀ ਆ ਵਧਾਈ ਗਈ ਆ। ਤਾਂ ਲਗਾਤਾਰ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਦਿਖਾਈ ਦੇ ਰਹੀਆਂ ਕਿ ਸੈਨਾ ਆ ਜਿਹੜੀ ਆ ਉਸ ਦੀ ਜਿਹੜੀ ਗਿਣਤੀ ਆ ਉਹ ਬਾਰਡਰਾਂ ਦੇ ਉੱਤੇ ਵਧਾਈ ਜਾ ਰਹੀ ਆ। ਤਾਂ ਹੁਣ ਰੱਖਿਆ ਮੰਤਰੀ ਦੇ ਵੱਲੋਂ ਵੀ ਜਿਹੜਾ ਇੱਕ ਇਸ਼ਾਰਾ ਕਰ ਦਿੱਤਾ ਗਿਆ ਹੈ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਫੌਜ ਕਿਸੇ ਵੀ ਕਾਰਵਾਈ ਦੇ ਲਈ ਤਿਆਰ ਹੈ। ਜਿਹੜਾ ਇਹ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਵੱਲੋਂ ਇਹ ਵੱਡਾ ਬਿਆਨ ਆ ਜਿਹੜਾ ਦਿੱਤਾ ਗਿਆ, ਉਹਨਾਂ ਨੇ ਕਿਹਾ ਹੈ ਕਿ ਤਿੰਨੋਂ ਫੋਰਸਿਸ ਨੇ ਜਿਹੜੀਆਂ ਉਹਨਾਂ ਨੂੰ ਤਿਆਰ ਬਰ ਤਿਆਰ ਰੱਖਿਆ ਗਿਆ। ਫੌਜ ਕਿਸੇ ਵਕਤ ਕੋਈ ਵੀ ਜਿਹੜੀ ਕਾਰਵਾਈ ਆ ਉਹ ਕਰ ਸਕਦੀ ਆ। Indian Army, Indian Air Force, Indian Navy, ਜਲ ਥਲ ਤੇ ਵਾਯੂ ਸੈਨਾ ਤਿੰਨਾਂ ਨੂੰ ਤਿਆਰ ਬਰ ਤਿਆਰ ਕਰ ਦਿੱਤਾ ਗਿਆ ਹੈ। ਹੁਣ ਕਿਸੇ ਵੀ ਕਾਰਵਾਈ ਦੇ ਲਈ ਸਿਰਫ ਜਿਹੜੀਆਂ ਹੁਕਮਾਂ ਦੀ ਉਡੀਕ ਹੋ ਰਹੀ ਆ, ਕੀ ਹੁਕਮ ਆਉਂਦੇ ਨੇ ਉਹਨਾਂ ਦੀ ਜਿਹੜੀ ਵੇਟ ਆ ਉਹ ਹੋ ਰਹੀ ਆ। ਤਿਆਰ ਬਰ ਤਿਆਰ ਜਿਹੜੀਆਂ ਸੁਰੱਖਿਆ ਬਾਰਡਰਾਂ ਦੇ ਉੱਤੇ ਫੌਜਾਂ ਨੇ ਉਹ ਖੜਾ ਦਿੱਤੀਆਂ ਗਈਆਂ ਨੇ। ਇਹ ਜਿਹੜਾ ਵੱਡਾ ਬਿਆਨ ਆ ਉਹ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਵੱਲੋਂ ਦਿੱਤਾ ਗਿਆ। ਦੱਸ ਦਈਏ ਕਿ ਬੀਤੇ ਦਿਨ ਹੋਏ ਪਹਿਲਗਾਮ ਹਮਲੇ ਤੋਂ ਬਾਅਦ ਰੱਖਿਆ ਮੰਤਰੀ ਰਾਜਨਾਥ ਸਿੰਘ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿਚਕਾਰ ਇੱਕ ਮੀਟਿੰਗ ਹੋਈ ਆ, ਜਿਸ ਮੀਟਿੰਗ ਤੋਂ ਬਾਅਦ ਇਹ ਵੱਡਾ ਜਿਹੜਾ ਬਿਆਨ ਆ ਉਹ ਰੱਖਿਆ ਮੰਤਰੀ ਦੇ ਵੱਲੋਂ ਸਾਹਮਣੇ ਆਇਆ। ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈ ਕਿ ਸਾਡੀਆਂ ਫੌਜਾਂ ਕਿਸੇ ਵੀ ਕਾਰਵਾਈ ਦੇ ਲਈ ਤਿਆਰ ਹੈ, ਕਿਸੇ ਵਕਤ ਕੋਈ ਵੱਡਾ ਐਕਸ਼ਨ ਹੋ ਸਕਦਾ ਹੈ, ਕਿਉਂਕਿ ਉਹਨਾਂ ਨੂੰ ਸਿਰਫ ਹੁਕਮਾਂ ਦੀ ਜਿਹੜੀ ਹੈ ਉਹ ਪਾਲਣਾ ਕਰਨੀ ਹੈ। ਹੁਕਮ ਜਦੋਂ ਵੀ ਆਉਣਗੇ, ਕਿਸੇ ਵੀ ਕਾਰਵਾਈ ਦੇ ਲਈ ਹੁਕਮ ਆਉਣ ਤਾਂ ਉਹ ਤਿਆਰ ਬਰ ਤਿਆਰ ਨੇ। Indian Army, Indian Air Force ਤੇ ਇੰਡੀਅਨ ਨੇਵੀ ਆ ਜਿਹੜੀ ਉਹ ਸਾਰੀਆਂ ਆਪਣੇ ਆਪਣੇ ਸੁਰੱਖਿਆ ਬਲਾਂ ਦੇ ਤਹਿਤ ਜਿਹੜੀਆਂ ਸੁਰੱਖਿਆ ਦਾਇਰੇ ਦੇ ਵਿੱਚ ਜਿਹੜੀਆਂ ਨੇ ਉਹ ਤਾਇਨਾਤ ਕੀਤੀਆਂ ਗਈਆਂ ਨੇ।